ਇਹ ਦੋ ਸਪਾ ਨੇ ਆਪਣਾ ITI road ਤੇ। spa center ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ। ਇਹਨਾਂ ਹੀ SHO City 1 inspector Jaswinder Singh ਤੇ ਸਾਨੂੰ ਇਹਦੇ ਸੰਬੰਧੀ ਇਤਲਾਹ ਮਿਲੀ ਸੀਗੀ ਵੀ ਕਰਾਊਨ ਸਪਾ ਤੇ O3 ਇਹ ਦੋ ਸਪਾ ਨੇ ਆਪਣਾ ITI road ਤੇ। ਤੇ ਅਸੀਂ ਉੱਥੇ ਰੇਡ ਕੀਤੀ ਸੀਗੀ ਤੇ ਸਾਨੂੰ ਉੱਥੇ ਇਹਦਾ ਜਿਹੜਾ O3 ਆ, ਇਹਦਾ ਜਿਹੜਾ ਮਾਲਕ ਆ ਪ੍ਰਵੀਨ ਵਾਸੀ ਬਰਨਾਲਾ ਤੇ ਕਰਾਊਨ ਸਪਾ ਦਾ ਜਿਹੜਾ ਮਾਲਕ ਆ ਗੁਰਜੀਤ ਸਾਨੋ ਓਮ ਪ੍ਰਕਾਸ਼ ਵਾਸੀ ਕੁਰੂਕਸ਼ੇਤਰ। ਇਹ ਦੋ ਬੰਦਿਆਂ ਦਾ ਅਸੀਂ ਪਰਚਾ ਦਿੱਤਾ। ਇਹ spa center ਦੀ ਆੜ ਦੇ ਵਿੱਚ ਗੋਰਖ ਧੰਦਾ ਚਲਾਉਂਦੇ ਸੀਗੇ ਤੇ ਮੌਕੇ ਤੇ ਸਾਨੂੰ ਗੁਰਜੀਤ ਸਿੰਘ ਸਾਨੋ ਓਮ ਪ੍ਰਕਾਸ਼ ਮਿਲ ਗਿਆ ਤੇ ਬਾਕੀਆਂ ਦੀ ਅਸੀਂ ਭਾਲ ਕਰ ਰਹੇ ਹਾਂ ਤੇ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਤੇ ਅੰਦਰ ਦੇਵਾਂਗੇ। ਅਸੀਂ ਸਾਰੀਆਂ ਵੱਖ-ਵੱਖ ਜਿੰਨੇ ਵੀ ਸੀਗੇ ਉਹਨਾਂ ਦੇ ਅਸੀਂ ਸਾਰਿਆਂ ਦੇ ਰੇਡ ਕੀਤੀ ਹੈ ਅੱਜ ਤੇ ਉੱਥੇ ਸਾਰਾ ਅਸੀਂ ਚੈੱਕ ਕੀਤਾ ਤੇ ਹੋਰ ਕਿਤੇ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਜਾਂ ਉੱਥੋਂ ਕੋਈ ਇਤਰਾਜ਼ਯੋਗ ਨਹੀਂ ਕੁਝ ਪਾਇਆ ਗਿਆ ਤੇ ਸਾਰਿਆਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਵੀ ਇਸ spa center ਤਾਂ ਇੱਥੇ ਸਿਰਫ ਮਸਾਜ ਹੀ ਹੋਣੀ ਚਾਹੀਦੀ ਹੈ।